ਕੀ ਕਹਿ ਰਿਹਾ?
ਹਾਂਜੀ ਸਰ ਜੀ, ਕੀ ਮਾਮਲਾ ਸੀ ਅੱਜ ਦਾ ਜੀ? ਕਿੰਨੇ ਕੇਸ ਦਰਜ ਨੇ, ਕੌਣ ਨੇ, ਕਿੰਨੀ ਦੇਰ ਤੋਂ ਕ- ਇਹ ਕਰ ਰਹੇ ਸੀ ਜੀ?
ਜਿੱਦਾਂ ਜੀ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਤੇ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਾ ਵਿਰੁੱਧ ਅ, ਉਹਨਾਂ ਦੇ ਹਦਾਇਤਾਂ ਹੇਠ ਚਲਾਇਆ ਜਾ ਰਿਹਾ ਹੈ ਤੇ ਇਹਦੇ ਵਿੱਚ ਹੁਣ ਤੱਕ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਕਾਫੀ ਆ ਜਿਹੜੀਆਂ ਵੱਡੀਆਂ ਕਾਰਵਾਈਆਂ ਸਾਡੇ ਵੱਲੋਂ ਕੀਤੀਆਂ ਗਈਆਂ ਹੈ, ਜਿਹਦੇ ਵਿੱਚ ਹੁਣ ਤੱਕ ਕਰੀਬ ਦਸ ਦੇ ਕਰੀਬ ਜਿਹੜੀ ਹੈਗੀ ਆ ਅ, ਨਾਜਾਇਜ਼ ਉਸਾਰੀ ਜਿਹੜੀ ਹੈਗੀ ਆ ਇਸ ਕਾਲੇ ਧੰਦੇ ਤੋਂ ਬਣਾਈ ਗਈ ਸੀਗੀ, ਉਹਦੀ ਉਸਾਰੀ ਸਿਵਲ ਪ੍ਰਸ਼ਾਸਨ ਦੇ ਸਹਿਯੋਗ ਨਾਲ ਕੀਤੀ ਗਈ ਹੈ। ਇਸ ਤੋਂ ਇਲਾਵਾ ਕਰੀਬ ਹਜ਼ਾਰ ਦੇ ਕਰੀਬ ਪੈਡਲਰ ਫੜੇ ਗਏ ਹੈ ਤੇ ਸਮਗਲਰ ਫੜੇ ਗਏ ਹੈ ਤੇ ਕਰੀਬ ਅੱਠ ਸੌ ਦੇ ਕਰੀਬ ਜਿਹੜੇ ਹੈਗੇ ਅਸੀਂ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਸਾਡੇ ਜਿਹੜੇ ਭਰਾ ਜਿਹੜੇ ਇਹਦੇ ਵਿਕਟਿਮ ਸੀਗੇ, ਉਹਨਾਂ ਨੂੰ ਅਸੀਂ ਉਹਨਾਂ ਦਾ ਅਸੀਂ ਇਲਾਜ ਕਰਾ ਚੁੱਕੇ ਹਾਂ। ਉਸੇ ਲੜੀ ਦੇ ਵਿੱਚ ਅੱਜ ਅਸੀਂ ਇੱਥੇ ਕੋਟਲਾ ਫਾਜ਼ਲ ਪਿੰਡ ਦੇ ਵਿੱਚ ਖੜ੍ਹੇ ਹਾਂ, ਜਿਹਦੇ ਵਿੱਚ ਅ, ਅ, ਜਿਹੜੇ ਹੈਗੇ ਆ ਪਿੰਡ ਦੀ ਪੰਚਾਇਤ ਦੇ ਸਹਿਯੋਗ ਦੇ ਨਾਲ, ਪੰਚਾਇਤ ਅਫਸਰ, ਬੀਡੀਪੀਓ ਦੇ ਸਾਹਿਬ ਦੇ ਸਹਿਯੋਗ ਦੇ ਨਾਲ ਅੱਜ ਇੱਥੇ ਇੱਕ ਸੋਮਨਾਥ ਅ, ਜਿਹੜਾ ਨਾਮ ਦਾ ਵਿਅਕਤੀ ਸੀਗਾ, ਪੁੱਤਰ ਧਰਮਚੰਦ, ਇਹਦੇ ਖਿਲਾਫ ਛੇ ਜਿਹੜੇ ਅ, ਇਸ ਤਰੀਕੇ ਦੇ ਐਨਡੀਪੀਐਸ ਦੇ ਪਰਚੇ ਸੀਗੇ ਕਿ ਵੱਡੇ ਪੱਧਰ ਤੇ ਇਹ ਨਸ਼ੇ ਦੀ ਸਮਗਲਿੰਗ ਕਰਦਾ ਸੀਗਾ, ਇਲਾਕੇ ਦੇ ਵਿੱਚ ਤਸਕਰੀ ਕਰਦਾ ਸੀ। ਅੱਜ ਉਹਦੇ ਖਿਲਾਫ ਸਿਵਲ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਜਿਹੜੀ ਉਹਨੇ ਨਾਜਾਇਜ਼ ਉਸਾਰੀ, ਕਿਉਂਕਿ ਹੁਣ ਵੀ ਉਹ ਕਰ ਰਿਹਾ ਸੀ, ਪਹਿਲੇ ਤੋਂ ਹੀ ਕਰ ਰਿਹਾ ਸੀ, ਐਂਡ ਉਹ ਉਹਨੂੰ ਅਸੀਂ ਅੱਜ ਸਾਰੀ ਇਹ ਕਾਰਵਾਈ ਅ, ਸਿਵਲ ਪ੍ਰਸ਼ਾਸਨ ਸਹਿਯੋਗ ਨਾਲ ਕੀਤੀ ਜਾ ਰਹੀ ਹੈ। ਤੇ ਅੱਗੇ ਵੀ ਮੇਰੀ ਲੋਕਾਂ ਨੂੰ ਅਪੀਲ ਹੈ, ਇਸੇ ਤਰੀਕੇ ਦੀ ਜਿਹੜੀ ਹੈਗੀ ਹੈ ਸਖਤ ਕਾਰਵਾਈ ਨਸ਼ੇ ਵਾਲੇ ਦੇ ਖਿਲਾਫ ਚੱਲਦੀ ਰਹੂਗੀ। ਐਂਡ ਆਪ ਜੀ ਕੋਲ ਜਾਂ ਪਬਲਿਕ ਕੋਲ ਕਿਸੇ ਵੀ ਤਰੀਕੇ ਦੀ ਇਨਫੋਰਮੇਸ਼ਨ ਹੈ, ਉਹ ਮੀਡੀਆ ਦੇ ਸੱਜਣਾ ਰਾਹੀਂ ਜਾਂ ਫਿਰ ਸੇਫ ਪੰਜਾਬ ਦੀ ਜਿਹੜੀ ਸਾਡੀ ਟਿਪ ਲਾਈਨ ਹੈ ਉਹਦੇ ਥਰੂ, ਜਾਂ ਜਿਹੜੀ ਹੈਗੀ ਹੈ ਇੱਕ ਸੌ ਬਾਰਾਂ ਦੇ ਥਰੂ, ਜਾਂ ਡਾਇਰੈਕਟਲੀ ਕਿਸੇ ਵੀ ਆਫੀਸਰ ਜਾਂ ਐਸਐਚਓ ਸਾਹਿਬਾਨ ਕੋਲ ਤੁਸੀਂ ਆ ਸਕਦੇ ਹੋ। ਅਸੀਂ ਤੁਹਾਡੀ ਜਿਹੜੀ ਇੱਕ ਆਈਡੈਂਟੀਟੀ ਨੂੰ ਕੌਨਫੀਡੈਂਸ਼ੀਅਲ ਰੱਖਾਂਗੇ ਤਾਂ ਅੱਗੇ ਬਣਦੀ ਕਾਨੂੰਨੀ ਕਾਰਵਾਈ ਉਸ ਤੇ ਕੀਤੀ ਜਾਊਗੀ।
ਸਰ, ਕਿੰਨੀ ਕੁ ਦੇਰ ਤੋਂ ਕੰਮ ਕਰਦਾ ਆ ਰਿਹਾ ਸੀਗਾ ਜੀ ਇਹ?
ਇਹ ਜੀ ਇਹਦਾ ਲਾਸਟ ਪਰਚਾ ਦੋ ਹਜ਼ਾਰ ਗਿਆਰਾਂ ਦਾ ਵੀ ਹੈ ਨਸ਼ੇ ਦਾ, ਤੇ ਹੁਣ ਦੋ ਹਜ਼ਾਰ ਪੱਚੀ ਦੇ ਵਿੱਚ ਵੀ ਪਰਚਾ ਦਰਜ ਹੋਇਆ। ਇਹਦਾ ਮਤਲਬ ਕਾਫੀ ਸਮੇਂ ਤੋਂ ਜਿਹੜੇ ਹੈਗੇ ਆ ਇਹ ਇਸ ਨਸ਼ੇ ਦਾ ਕੰਮ ਕਰਦਾ ਸੀਗਾ। ਹੁਣ ਤੱਕ ਛੇ ਪਰਚੇ ਇਸ ਤੇ ਜਿਹੜੇ ਹੈਗੇ ਆ ਦਰਜ।
ਸਰ, ਕੀ ਇਹ ਲਿਆ ਕੇ ਵੇਚਦਾ ਸੀਗਾ ਜੀ ਇਹ?
ਇਹ ਬੇਸਿਕਲੀ ਜੀ ਡਰੱਗਸ ਜਿਹੜੇ ਇਲਿਸਿਟ, ਜਿਵੇਂ ਕਿ ਪਾਰਟਿਕੂਲਰ ਜਿਹੜੀ ਗੋਲੀਆਂ ਸੀਗੀਆਂ, ਜਿਹੜੀ ਨਸ਼ੀਲੀ ਗੋਲੀਆਂ ਹੁੰਦੀਆਂ, ਐਲਪਰਾਜ਼ੋਲਮ ਜਾਂ ਲੋਮੋਟੋਲ ਦੀਆਂ ਗੋਲੀਆਂ, ਉਹ ਜ਼ਿਆਦਾ ਜਿਹੜੇ ਹੈਗੇ ਆ ਗਾਹਾਂ ਅੱਗੇ ਅੱਗੇ ਵੇਚਦਾ ਸੀ। ਠੀਕ ਹੈ, Right, thank you.
Thanks.